ਅਸੀਂ ਵਿਦੇਸ਼ ਜਾਣ ਲਈ ਕਿੰਨੇ ਕੁ ਉਤਸੁਕ ਹੋ ਸਕਦੇ ਹਾਂ, ਕਿੰਨੇ ਕਾਹਲੇ ਹੋ ਸਕਦੇ ਹਾਂ, ਕਿੰਨੇ ਡੈਸਪਰੇਟ ਹੋ ਸਕਦੇ ਹਾਂ, ਇਸ ਗੱਲ ਦਾ ਅੰਦਾਜ਼ਾ ਲਾਉਣਾ ਬਹੁਤ ਮੁਸ਼ਕਿਲ ਹੈ। ਸੁਭਾਵਿਕ ਕਈ ਵਾਰ ਬੰਦਾ ਕਹਿ ਦਿੰਦਾ ਕਿ ਚਲੋ ਜੇ ਜਾਇਆ ਜਾਂਦਾ ਠੀਕ ਹੈ, ਨਹੀਂ ਤਾਂ ਕੋਈ ਗੱਲ ਨਹੀਂ। ਕਈ ਵਾਰੀ ਕੰਪਲਿਕੇਸ਼ਨਸ ਹੁੰਦੀਆਂ, ਕਈ ਵਾਰੀ ਨਹੀਂ ਜਾਇਆ ਜਾਂਦਾ ਜਾਂ ਕੋਈ ਟੈਕਨੀਕਲ ਇਸ਼ੂਜ਼ ਹੁੰਦੇ ਆ। ਪਰ ਜੇ ਡੈਸਪਰੇਸ਼ਨ ਇੰਨੀ ਜ਼ਿਆਦਾ ਹੋਵੇ ਕਿ ਉਸ ਡੈਸਪਰੇਸ਼ਨ ਦੇ ਚੱਲਦੇ ਕੋਈ ਆਪਣੇ ਆਪ ਨੂੰ ਗੋਲੀ ਮਾਰ ਦੇਵੇ, ਸੁਣ ਕੇ ਹੈਰਾਨੀ ਹੁੰਦੀ ਹੈ ਨਾ। ਇਹੋ ਜਿਹੀ ਸਿਚੁਏਸ਼ਨ ਬਣਨ ਦੇ ਪਿੱਛੇ ਬਹੁਤ ਸਾਰੇ ਕਾਰਨ ਹੋ ਸਕਦੇ ਹੋ ਸਕਦੇ ਨਹੀਂ, ਇਨਫੈਕਟ ਬਹੁਤ ਸਾਰੇ ਕਾਰਨ ਹੈਗੇ ਨੇ ਜਿਨ੍ਹਾਂ ਨੂੰ ਐਡਰੈਸ ਹੋਣਾ ਜ਼ਰੂਰੀ ਹੈ। ਪਰ ਸਭ ਤੋਂ ਪਹਿਲਾਂ ਤੁਹਾਨੂੰ ਇੱਕ ਖਬਰ ਦੱਸਦੇ ਹਾਂ ਜਿਹੜੀ ਬਰਨਾਲੇ ਦੇ ਨਾਲ ਜੁੜੀ ਹੋਈ ਹੈ, ਜਿੱਥੋਂ ਦੇ ਇੱਕ ਨੌਜਵਾਨ ਨੇ, ਪੰਜਾਬ ਦੇ ਇੱਕ ਨੌਜਵਾਨ ਨੇ ਆਪਣੇ ਆਪ ਨੂੰ ਗੋਲੀ ਮਾਰ ਦਿੱਤੀ ਔਰ ਸੁਸਾਈਡ ਕਰ ਲਿਆ ਇਸ ਕਰਕੇ ਕਿ ਉਹ ਵਿਦੇਸ਼ ਨਹੀਂ ਜਾ ਪਾ ਰਿਹਾ ਸੀ। ਜਾਣਕਾਰੀ ਮੁਤਾਬਕ ਤਿੰਨ ਵਾਰ ਕੈਨੇਡਾ ਜਾਣ ਲਈ ਕੋਸ਼ਿਸ਼ ਕੀਤੀ ਪਰ ਕੈਨੇਡਾ ਨਹੀਂ ਜਾ ਹੋਇਆ। ਵੀਜ਼ਾ ਰਿਜੈਕਟ ਹੋ ਜਾ ਰਿਹਾ ਸੀ ਹਰ ਵਾਰੀ ਔਰ ਇਸ ਚੀਜ਼ ਤੋਂ ਤੰਗ ਆ ਕੇ ਇਸ ਨੌਜਵਾਨ ਨੇ ਆਪਣੇ ਆਪ ਦੇ ਗੋਲੀ ਮਾਰ ਦਿੱਤੀ। ਇਸ ਨੌਜਵਾਨ ਦੀ ਪਹਿਚਾਣ ਦਿਲਪ੍ਰੀਤ ਸਿੰਘ ਨਾਂ ਦੇ ਨੌਜਵਾਨ ਦੇ ਵਜੋਂ ਹੋ ਰਹੀ ਹੈ। ਅਜੈਬ ਸਿੰਘ ਇਸ ਦੇ ਪਿਤਾ ਦਾ ਨਾਮ ਹੈ ਔਰ ਜ਼ਾਹਿਰ ਜਿਹੀ ਗੱਲ ਹੈ ਕਿ ਮਾਂ-ਬਾਪ ਦਾ ਇਸ ਘਟਨਾ ਤੋਂ ਬਾਅਦ ਜੀਣਾ ਦੁਰਭਰ ਹੋਇਆ ਪਿਆ। ਇਕਲੌਤਾ ਬੇਟਾ ਸੀ ਆਪਣੇ ਮਾਂ-ਬਾਪ ਦਾ ਦਿਲਪ੍ਰੀਤ ਸਿੰਘ, ਜਿਸ ਨੇ ਆਪਣੇ ਆਪ ਦੀ ਜੀਵਨ ਲੀਲਾ ਸਮਾਪਤ ਕਰ ਦਿੱਤੀ, ਆਪਣੇ ਗੋਲੀ ਮਾਰ ਕੇ ਆਪਣੀ ਆਤਮ ਹੱਤਿਆ ਕਰ ਲਈ। ਰਿਪੋਰਟਸ ਮੁਤਾਬਕ ਪੁਲਿਸ ਨੇ ਮ੍ਰਿਤਕ ਨੌਜਵਾਨ ਦੇ ਕਰੀਬੀਆਂ ਨਾਲ ਗੱਲਬਾਤ ਕਰਕੇ ਉਹਨਾਂ ਦੇ ਬਿਆਨ ਹਾਸਲ ਕਰਕੇ ਇੱਕ ਸੌ ਚੁਹੱਤਰ ਦੀ ਕਾਰਵਾਈ ਅਮਲ ਦੇ ਵਿੱਚ ਲੈ ਆਂਦੀ ਹੈ ਅਤੇ ਮ੍ਰਿਤਕ ਦੀ ਬਾਡੀ ਉਸ ਦੇ ਪਰਿਵਾਰਕ ਜੀਆਂ ਨੂੰ ਸੌਂਪ ਦਿੱਤੀ ਗਈ ਹੈ। ਹੁਣ ਇੱਥੇ ਸਮਝਣ ਵਾਲੀ ਗੱਲ ਹੈ ਕਿ ਇਹ ਸਥਿਤੀ ਕਿਉਂ ਬਣ ਰਹੀ ਹੈ, ਪੰਜਾਬ ਦੇ ਨੌਜਵਾਨ ਬੱਚੇ ਇੰਨੇ ਡੈਸਪਰੇਟ ਕਿਉਂ ਨੇ। ਇੱਕ ਉਹ ਕੰਡੀਸ਼ਨ ਹੁੰਦੀ ਹੈ ਕਿ ਅਸਲੀ ਤੌਰ ਤੇ ਪਰਿਵਾਰ ਬੇਹੱਦ ਗਰੀਬ ਹੈ ਔਰ ਉਸ ਪਰਿਵਾਰ ਨੇ ਕਿਤੋਂ ਬਹੁਤ ਕੋਸ਼ਿਸ਼ ਕਰਨ ਤੋਂ ਬਾਅਦ ਇਹ ਹੀਲਾ ਲੱਭਿਆ ਔਰ ਉਹ ਵਿਦੇਸ਼ ਜਾ ਕੇ ਆਪਣੀ ਆਰਥਿਕਤਾ ਠੀਕ ਕਰਨੀ ਚਾਹੁੰਦਾ ਹੈ। ਪਰ ਇੱਥੇ ਵੀ ਸਵਾਲ ਖੜ੍ਹੇ ਹੁੰਦੇ ਆ ਕਿ ਕੀ ਸਾਡੇ ਦੇਸ਼ ਦੇ ਵਿੱਚ ਇੰਨੇ ਮਾੜੇ ਹਾਲ ਨੇ ਕਿ ਇਸ ਦੇਸ਼ 'ਚ ਰਹਿ ਕੇ ਜਾਂ ਆਪਣੇ ਸੂਬੇ 'ਚ ਰਹਿ ਕੇ, ਆਪਣੇ ਪੰਜਾਬ 'ਚ ਰਹਿ ਕੇ ਅਸੀਂ ਆਪਣੇ ਪਰਿਵਾਰ ਦੀ ਆਰਥਿਕਤਾ ਠੀਕ ਨਹੀਂ ਕਰ ਸਕਦੇ। ਔਰ ਦੂਸਰੀ ਗੱਲ, ਇੱਕ ਹੋੜ ਮੱਚੀ ਹੋਈ ਹੈ ਵਿਦੇਸ਼ ਜਾਣ ਦੀ, ਇੱਕ ਕਾਹਲ ਮੱਚੀ ਪਈ ਹੈ ਅਮਰੀਕਾ ਕੈਨੇਡਾ ਜਾਣ ਦੀ। ਨੌਜਵਾਨ ਪੜ੍ਹਾਈ ਕਰਦਿਆਂ ਇੱਕੋ ਹੀ ਟੀਚਾ ਰੱਖਦੇ ਆ ਕਿ ਅਸੀਂ ਵਿਦੇਸ਼ ਜਾਣਾ, ਅਸੀਂ ਆਈਲਟਸ ਕਲੀਅਰ ਕਰਨਾ, visa ਲਾਉਣਾ ਤੇ ਵਿਦੇਸ਼ ਚਲ ਜਾਣਾ ਤੇ ਉਸ ਤੋਂ ਬਾਅਦ ਬੱਲੇ ਬੱਲੇ ਹੈ। ਪਰ ਜਦੋਂ ਨਹੀਂ ਜਾਇਆ ਜਾਂਦਾ ਤੇ ਉਦੋਂ ਨੌਜਵਾਨ ਡਿਪਰੈਸ਼ਨ ਦੇ ਵਿੱਚ ਜਾ ਰਹੇ ਨੇ, ਉਦੋਂ ਨੌਜਵਾਨ ਹਤਾਸ਼ ਹੋ ਰਹੇ ਨੇ ਔਰ ਇਸ ਹੱਦ ਤੱਕ ਹਤਾਸ਼ ਹੋ ਰਹੇ ਨੇ ਕਿ ਉਹ ਆਪਣੀ ਸੁਸਾਈਡ ਕਰਨ ਨੂੰ ਹੀ ਅੰਤਿਮ ਹੀਲਾ ਮੰਨਦੇ ਨੇ। ਤਿੰਨ ਵਾਰ visa ਰਿਜੈਕਟ ਹੋ ਗਿਆ ਦਿਲਪ੍ਰੀਤ ਸਿੰਘ ਨਾਂ ਦੇ ਇਸ ਨੌਜਵਾਨ ਦਾ ਔਰ ਉਸ ਤੋਂ ਬਾਅਦ ਉਸਨੇ ਆਪਣੇ ਆਪ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਹੈਰਾਨ ਕਰ ਦੇਣ ਵਾਲਾ ਮਾਮਲਾ ਹੈ ਬੇਸ਼ੱਕ, ਪਰ ਇਸ ਚੀਜ਼ ਤੋਂ ਸੇਧ ਲੈਣ ਦੀ ਲੋੜ ਹੈ ਕਿ ਕੈਨੇਡਾ ਤੇ ਅਮਰੀਕਾ ਹੀ ਜਾਂ ਉੱਥੇ ਪਹੁੰਚਣਾ ਹੀ ਜ਼ਿੰਦਗੀ ਦਾ ਅਸਲ ਉਦੇਸ਼ ਨਹੀਂ ਹੈ, ਅਸਲ ਮੰਤਵ ਨਹੀਂ ਹੈ। ਆਪਣੇ ਸੂਬੇ 'ਚ ਰਹਿ ਕੇ ਇੱਥੇ ਵੀ ਮਿਹਨਤ ਕੀਤੀ ਜਾ ਸਕਦੀ ਹੈ। ਬੇਹੱਦ ਕਹਾਣੀਆਂ ਇੱਦਾਂ ਦੀਆਂ ਨੇ ਜਿਹਨਾਂ ਬੱਚਿਆਂ ਦੇ ਕੋਲ ਘਰ ਦੇ ਵਿੱਚ ਜਲਾਉਣ ਵਾਸਤੇ ਇੱਕ ਬਲਬ ਵੀ ਨਹੀਂ ਸੀ, ਉਹਨਾਂ ਨੇ ਮਿਹਨਤ ਕਰਕੇ ਤੇ ਵੱਡੇ ਰੁਤਬੇ ਅਖਤਿਆਰ ਕੀਤੇ ਨੇ। ਸਾਨੂੰ ਇਹ ਨਹੀਂ ਭੁੱਲਣਾ ਚਾਹੀਦਾ। ਪਰ ਤਾਂ ਵੀ ਨੌਜਵਾਨਾਂ ਦੇ ਵਿੱਚ ਇੱਕ ਹੋੜ ਮੱਚੀ ਹੋਈ ਹੈ। ਨੌਜਵਾਨ ਸਿਰਫ ਆਈਲਟਸ ਦੇ ਕੁਝ ਚੰਦ ਬੈਂਡ ਲੈ ਕੇ, ਉਹ ਵੀ ਪੂਰੇ ਬੈਂਡ ਲੈ ਕੇ ਨਹੀਂ, ਕੁਝ ਚੰਦ ਬੈਂਡ ਲੈ ਕੇ ਤੇ ਵਿਦੇਸ਼ ਭੱਜ ਜਾਣਾ ਚਾਹੁੰਦੇ ਹੈ। ਮਿਹਨਤ ਨਹੀਂ ਕਰਨਾ ਚਾਹੁੰਦੇ, ਪੜ੍ਹਾਈ ਲਿਖਾਈ ਨਹੀਂ ਕਰਨਾ ਚਾਹੁੰਦੇ। ਖੈਰ, ਦੁੱਖ ਇਸ ਗੱਲ ਦਾ ਹੈ ਕਿ ਮਾਪਿਆਂ ਨੇ ਆਪਣਾ ਇਕਲੌਤਾ ਬੱਚਾ ਗਵਾ ਲਿਆ, ਜਿਸ ਦੇ ਸਿਰ ਦੇ ਉੱਤੇ ਉਹਨਾਂ ਨੇ ਆਪਣਾ ਬੁਢਾਪਾ ਕੱਢਣਾ ਸੀ, ਉਹ ਸਹਾਰਾ ਗਵਾ ਲਿਆ। ਖੈਰ, ਆਉਂਦੇ ਸਮੇਂ ਵਿੱਚ ਇਹ ਹਾਲਾਤ ਕਦੋਂ ਠੀਕ ਹੋਣਗੇ, ਇਹ ਵੇਖਣ ਦੀ ਗੱਲ ਹੈ।